ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਸ਼ੇ ਦੀ ਸਪਲਾਈ ਅਤੇ ਮੋਬਾਈਲ ਦੀ ਸਪਲਾਈ ਨੂੰ ਰੋਕਣ ਦੇ ਲਈ ਕਿਤੇ ਨਾ ਕਿਤੇ ਪੰਜਾਬ ਸਰਕਾਰ ਹੁਣ ਸਖਤ ਹੁੰਦੀ ਨਜ਼ਰ ਆ ਰਹੀ ਆ। ਹੁਣ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੋਡੀ ਸਕੈਨਰ ਲੱਗਣਗੇ, ਜਿਹੜੀ ਵਸਤੂ ਅੰਦਰ ਨਹੀਂ ਜਾ ਸਕੇਗੀ, ਨਾ ਮੋਬਾਈਲ ਜਾ ਸਕੇਗਾ, ਨਾ ਕੋਈ ਨਸ਼ਾ ਜਾ ਸਕੇਗਾ। ਹੁਣ ਨਾਭਾ ਜੇਲ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਨੇ ਜਿਹੜੀਆਂ ਵਿਖਾ ਰਹੇ ਹਾਂ। ਇਸ ਜੇਲ੍ਹ ਦੇ ਵਿੱਚ 900 ਦੇ ਲਗਭਗ ਕੈਦੀ ਹਵਾਲਾਤੀ ਜਿਹੜੇ ਬੰਦ ਨੇ, ਪਰ ਜਦੋਂ ਹੁਣ ਕੋਈ ਪਰਿਵਾਰਕ ਮੈਂਬਰ ਆ ਜਿਹੜਾ ਮੁਲਾਕਾਤ ਕਰਨ ਆਵੇਗਾ ਤਾਂ ਉਸ ਦੀ ਬਾਡੀ ਦਾ ਸਕੈਨਰ ਹੋਵੇਗਾ, ਬੈਗ ਦਾ ਸਕੈਨਰ ਹੋਵੇਗਾ। ਦੋ ਗੇਟ ਨੇ ਨਾਭਾ ਜੇਲ੍ਹ ਦੇ, ਜਿਹਦੇ ਪਹਿਲੇ ਗੇਟ ਤੇ ਖੜ੍ਹੇ ਹਾਂ ਅਸੀਂ ਤੇ ਇੱਥੇ ਵੀ ਤਲਾਸ਼ੀ ਹੁੰਦੀ ਆ, ਉਸ ਤੋਂ ਬਾਅਦ ਦੂਸਰੇ ਗੇਟ ਤੇ ਤਲਾਸ਼ੀ ਆ ਜਿਹੜੀ ਲਈ ਜਾਂਦੀ ਆ। ਪਰ ਕਿਤੇ ਨਾ ਕਿਤੇ ਨਾਭਾ ਜੇਲ੍ਹ ਦੀ ਗੱਲ ਕੀਤੀ ਜਾਵੇ ਤਾਂ ਇਸ ਜੇਲ੍ਹ ਦੇ ਵਿੱਚ ਬੜੀ ਸਖਤਾਈ ਕੀਤੀ ਹੋਈ ਆ। 2016 ਤੋਂ ਬਾਅਦ, ਜੇਲ੍ਹ ਬ੍ਰੇਕ ਕਰਨ ਤੋਂ ਬਾਅਦ ਬੜੀ ਸਖਤਾਈ ਆ ਜਿਹੜੀ ਇਸ ਜੇਲ੍ਹ ਦੇ ਵਿੱਚ ਨਜ਼ਰ ਆਈ ਆ। ਤਾਂ ਇਸ ਜੇਲ੍ਹ ਦੇ ਸੁਪਰਡੈਂਟ ਨੇ ਜਿਹੜੇ ਰਮਨਦੀਪ ਸਿੰਘ ਭੰਗੂ ਨੇ, ਉਹ ਵੀ ਕਿਤੇ ਨਾ ਕਿਤੇ ਸਖਤ ਨੇ, ਕਿਉਂਕਿ ਜਦੋਂ ਕੋਈ ਮੁਲਾਕਾਤੀ ਆਉਂਦਾ ਤਾਂ ਉਹਦੀ ਬਿਲਕੁਲ ਤਲਾਸ਼ੀ ਲਈ ਜਾਂਦੀ ਆ। ਪਰ ਹੁਣ ਜੋ ਬਾਡੀ ਸਕੈਨਰ ਲੱਗਣ ਜਾ ਰਹੇ ਨੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਕਿਤੇ ਨਾ ਕਿਤੇ ਨਸ਼ੇ ਨੂੰ ਜਾਂ ਮੋਬਾਈਲਾਂ ਨੂੰ ਜ਼ਰੂਰ ਠੱਲ ਪਵੇਗੀ। ਪਰ ਵੇਖਣਾ ਹੋਵੇਗਾ, ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਵੀ ਬੜੀ ਸਖਤ ਨਜ਼ਰ ਆਈ ਸੀ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕਿਸ ਤਰ੍ਹਾਂ ਮੋਬਾਈਲ ਜਾਂਦੇ ਨੇ, ਕਿਸ ਤਰ੍ਹਾਂ ਨਸ਼ਾ ਜਾਂਦਾ, ਪਰ ਉਸ ਨੂੰ ਰੋਕਣ ਦੇ ਲਈ ਹੁਣ ਪੰਜਾਬ ਸਰਕਾਰ ਵੱਲੋਂ ਇਹ ਉਪਰਾਲੇ ਨੇ ਜਿਹੜੇ ਕੀਤੇ ਜਾ ਰਹੇ ਨੇ। ਪਰ ਵੇਖਣਾ ਇਹ ਹੋਵੇਗਾ ਬਾਡੀ ਸਕੈਨਰ ਲੱਗਣ ਤੋਂ ਬਾਅਦ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਜਾਂ ਨਸ਼ਾ ਉਸੇ ਤਰ੍ਹਾਂ ਜਾਵੇਗਾ ਜਾਂ ਕੰਟਰੋਲ ਹੋਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।